ਹਾਂ ਦੱਸੋ ਬਾਈ, ਕਾਹਦੀ ਆਫਰ ਹੈ ਮੇਰੇ ਵੱਲ ਤੇ ਕਿਆ ਚਾਹੀਦਾ?
ਹੋਮ ਥੀਏਟਰ ਤੇਰਾ ਪੁਰਾਣਾ ਹੈ, ਟੁੱਟਿਆ ਬਸ ਸਰ ਗਿਆ ਠੀਕ।
ਮਿਲ ਗਿਆ, ਆਪਣੇ ਕੋ ਹੈਗਾ ਏ, ਹੀਲਾ ਹੋ ਗਿਆ ਬਾਈ। ਚਾਰ ਤੇ
ਭੱਗ ਗਿਆ ਚਾਰ ਤੇ ਗਿਣੇ ਗਿਣਤੀ ਜਾਨ ਪੂਰੇ।
ਹੁਣ ਦੋ ਰਹਿ ਗਏ, ਕਿੱਕੇ ਰਹਿ ਗਿਆ?
ਇੱਕੋ ਰਹਿ ਗਿਆ।
ਕੰਮ ਵੀ ਖਾਸਾ ਕਰਤਾ ਭਾਈ, ਹਿੰਮਤ ਮਾਰੀ ਕਹਿੰਦੇ ਮਿਸਤਰੀ ਨੇ ਬਹੁਤ, ਹਲਵਾਈ ਨੇ।
ਘੁੰਮਦਾ ਲੰਗ ਮਾਰ ਕੇ ਤੁਰਨ ਲੱਗ ਗਿਆ ਨਾ।
ਬੰਪਰ ਦੇਖੀ ਹੇਠ ਨੂੰ ਕਰਤਾ
ਹਾਂ, ਬੋਰੀਆਂ ਨਹੀਂ ਕਰਿਆ ਇਹ।
ਆ ਦੇਖ ਇੱਥੇ ਤਾਂ ਆਏ ਹੋ ਗਿਆ।
ਹਾਂ ਹਾਂ, ਨਾਟ ਮੋਚ ਗਏ।
ਤਿੰਨ ਕੁਇੰਟਲ ਵਜਨ ਥੋੜਾ ਹੁੰਦਾ ਕਿਤੇ, ਖੜਾ ਹੋ ਕੇ ਵੱਜਿਆ ਜਦ।
ਹੂੰ ਲਓ ਜੀ ਬਾਈ, ਹਲਵਾਈ ਪਹੁੰਚ ਗਏ ਵਿਆਹ ਦੇ ਵਿੱਚ ਤੇ ਟੈਂਟ ਵਾਲੇ ਵੀਰ ਵੀ ਆ ਗਏ। ਕੰਮ ਚੱਲਦਾ ਜੀ ਪੂਰੇ ਜ਼ੋਰਾਂ ਤੇ।
ਲਾ ਬਈ, ਹਲਵਾਈ ਮਿਸਤਰੀ ਸਾਰੇ ਇਕੱਠੇ ਹੋਏ ਹੈ।
ਹਾਂ, ਕੋਈ ਰਹਿ ਤਾਂ ਨਹੀਂ ਗਿਆ ਹੈਂ? ਹਾਂਜੀ ਬਾਈ, ਹਲਵਾਈ ਸਾਹਿਬ
ਚਾਣੀ ਬਣਾਤੀ, ਚਾਣੀ ਚਾਣੀ ਬਣਾਤੀ।
ਕਿਆ ਬਣਾ ਰਹੇ ਜੀ? ਚਾਣੀ ਬਸ ਲੱਡੂ ਵਾਲੀ, ਬਸ ਠੀਕ ਹੈ।
ਬਸ ਸਾਰੇ ਟੋਟੇ ਖੁੱਲ ਜਾਣੇ ਹੁਣ ਹੌਲੀ ਹੌਲੀ।
ਇੱਧਰ
ਦੁੱਧ ਨੂੰ।
ਖੋਏ ਵਾਲਾ ਬਾਈ ਸਮਾਨ ਜੀ ਕਰਿਆਨੇ ਦਾ, ਚੀਨੀ, ਮੈਦਾ, ਟੀਨ ਹੋ ਗਈ ਇੱਧਰ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਪਹਿਲਾਂ ਤਾਂ ਨੇਤਰ ਬਾਈ ਨਾਲ ਹੀ ਕਰੀ ਬਾਈ, ਕੰਮ ਕਰਾ ਕੇ ਆਏ ਆ ਵਿਆਹ ਦਾ, ਤੁਹਾਨੂੰ ਪਤਾ ਏ, ਕੜਾਏ ਕੜੂਹੇ ਦੇਗੇ ਦੁੱਗੇ ਸਾਰਾ ਕੁਝ। ਤੇ ਹੁਣ ਚੱਲੇ ਬਾਈ ਇੱਕ ਭੋਗ ਪਰ, ਆਪਣੇ ਵੀਰ ਨੇ ਸ਼੍ਰੀ ਅਖੰਡ ਪਾਠ ਸਾਹਿਬ ਰਖਾਇਆ ਪਿਆ ਬਾਈ, ਜਾਣਾ ਹੈ ਹਰੀਪੁਰ ਪਿੰਡ। ਤੇ ਅੰਕਲ ਵੀ ਜਾ ਰਿਹਾ ਬਾਈ, ਜੱਗਾ ਵੀ ਜਾ ਰਿਹਾ ਏ, ਉਹ ਤਿਆਰ ਹੋ ਰਹੇ, ਆਪਾਂ ਰੈਡੀ ਹੋ ਗਏ ਬਾਈ। ਉਹਤੇ ਬਾਅਦ ਮੈਂ ਦੁਬਾਰਾ ਤੋਂ ਆ ਕੇ ਫੇਰ ਨੇਤਰ ਬਾਈ ਨਾਲ ਛੱਡ ਜਾਣਾ ਬਾਈ, ਕਿਉਂਕਿ ਇੱਥੇ ਵੀ ਤੁਹਾਨੂੰ ਪਤਾ ਏ ਸਾਰਾ ਦਿਨ ਹਲਵਾਈ ਲੱਗੇ ਰਹਿਣੇ। ਤੇ ਚੱਲਦੇ ਜੀ ਹੁਣ ਤੁਹਾਨੂੰ ਮਿਲਾਉਂਦੇ ਉੱਥੇ ਹੀ ਜਾ ਕੇ। ਲਓ ਜੀ ਬਾਈ। ਹਾਂਜੀ ਜੱਗਾ ਜੀ, ਪਕੌੜਿਆਂ 'ਚ ਹੱਥ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਪਕੌੜਿਆਂ 'ਚ ਹੱਥ ਆ ਸਾਡਾ।
ਅੰਕਲ ਕਹਿੰਦਾ ਵੀ ਮੁੰਡਾ ਇੰਨਾ ਸ਼ੌਕੀਨ ਹੈ ਵੀ ਹੁਣ ਤੇ ਹੀ ਐਨਕਾਂ, ਘੜੀ, ਅੱਧਾ ਘੰਟਾ।
ਮੈਂ ਕਹਿੰਦਾ ਕਾਂਠਾ ਕਾਂਠਾ ਕਿੱਥੇ ਪਾਇਆ?
ਕੰਠਾ ਲੈ ਕੇ ਆਉਣਾ ਹੈ।
ਕਾਂਠਾ ਅੱਜ ਲਿਆਉਣਾ ਸੱਚ, ਪਹਿਲਾਂ ਪਾਇਆ ਛੋਟਾ, ਕਹਿੰਦਾ ਮੈਨੂੰ ਪਸੰਦ ਨਹੀਂ ਹੈਗਾ।
ਅੰਕਲ ਕਿੱਧਰ ਚੱਲੇ ਜੀ?
ਅੱਜ ਵਿਆਹ ਚੱਲੇ ਆ ਜੀ।
ਵਿਆਹ?
ਵਿਆਹ ਨਹੀਂ, ਭੋਗ ਤੇ ਚੱਲਿਆ ਮਨੀ
ਭੋਗ।
ਹਾਂ, ਤੇ
ਅੱਛਾ ਅੱਛਾ।
ਮਨੀ ਪੰਜ ਸੌ ਪਚਾਸੀ ਵਾਲਾ ਉਹਨੇ ਬੁਲਾਇਆ ਬਾਈ, ਉਹਨੇ ਬੁਲਾਇਆ।
ਬਾਈ ਵੀਰ ਗਿੱਲ ਹੈਗੀ ਪੱਕੀ ਯਾਰੀ ਦੋਸਤੀ, ਪਰਸੋਂ ਟਰੈਕਟਰ ਵੀ ਛੱਡਿਆ ਟੂਰਨਾਮੈਂਟ ਤੇ, ਗੱਲਬਾਤ ਹੈਗੀ ਦੀ ਕਹਿੰਦੇ।
ਹੂੰ ਹੂੰ
ਬਾਕੀ ਅੰਕਲ ਦੱਸੂਗਾ ਵੀ ਅੰਕਲ ਇਹ ਵੀਡੀਓ ਦੇਖੀ, ਟਰੈਕਟਰ ਕਿਵੇਂ ਚੱਲਿਆ ਅੰਕਲ?
ਟਰੈਕਟਰ ਬਹੁਤ ਵਧੀਆ ਚੱਲਿਆ ਜੀ, ਹੱਥੇ ਬਾਰੇ ਬਾਈ ਦੇ ਹੱਥ ਲੱਗੇ ਹੋਏ ਤੇ ਇੰਨੇ ਜੋਗਾ ਟਰੈਕਟਰ ਹਾਈ ਤਾਂ ਜਿੰਨਾ ਕੰਮ ਕਰ ਗਿਆ, ਇੰਨਾ ਕੰਮ ਕਰ ਗਿਆ।
ਹੂੰ ਹਾਂ, ਇਹ ਤਾਂ ਜੱਗੇ ਚੱਕਰ ਤਾਂ ਨਹੀਂ ਤੋੜੇ ਯਾਰ
ਚੱਕਰ ਨਹੀਂ, ਥੋੜੇ ਝੱਬ ਕੱਢਤੇ ਟਰੈਕਟਰ ਨੇ।
ਵੀ ਭਾਈ ਆਸੇ ਪਾਸੇ ਵਾਲੇ ਲੋਕ ਵੀ ਖੜ ਕੇ ਦੇਖ ਕੇ ਗਏ ਵੀ ਇੰਨੇ ਕੁ ਟਰੈਕਟਰ ਨੇ ਕਿਆ ਕਰਤਾ, ਓਵਰ ਧੂੰਆਂ ਵੀ ਨਹੀਂ ਮਾਰਿਆ,
ਹਾਂ, ਉਹ ਜਮਾ ਵੀ ਨਹੀਂ, ਕੋਈ ਗਰਮ ਨਹੀਂ ਹੋਇਆ।
ਕੋਈ ਗਰਮ ਨਹੀਂ ਹੋਇਆ। ਪਰ ਕਹਿੰਦੇ ਪੱਠੀ ਲਾਲ ਹੋ ਗਈ, ਹੁਣ ਇੰਜਣ ਖੁੱਲ ਗਿਆ ਐਨ, ਹੁਣ ਜ਼ੋਰ ਮਾਰੂਗਾ, ਰਮਾ ਹੋਣਾ ਚਾਹੀਦਾ ਇੱਕ ਵਾਰ।
ਇੰਜਨ ਰੈਮਾ ਹੋ ਗਿਆ। ਹਾਂ ਪੂਰਾ।
ਹਾਂ, ਸਭ ਤੋਂ ਬੜੀ ਗੱਲ ਆ ਬਾਈ, ਜੇ ਹਰੀਪੁਰ ਕੰਨੀ ਜਾਣਾ ਫਾਟਕ ਮਾਰਦੀ ਆ, ਇਹ ਫਾਟਕ ਨਹੀਂ ਹੋਣੇ ਚਾਹੀਦੇ।
ਹਾਂ ਬਈ,
ਪੂਰੀ ਨੂੰ ਟਾਈਮ ਦਾ ਪਤਾ, ਉਹ ਨਹੀਂ ਤੁਰਦਾ।
ਹਾਂ
ਪੂਰੀ ਕਹਿੰਦਾ ਮੈਨੂੰ ਟਾਈਮ ਦਾ ਪਤਾ ਵੀ ਮੈਂ ਤੁਰਦਾ ਹੀ ਨਹੀਂ ਫਿਰ।
ਪੂਰੀ ਦੇ ਬਾਈ ਹਰੀਪੁਰ ਕੰਨੀ ਸਹੁਰੇ ਆ, ਉਹ ਟਾਈਮ ਦੇਖ ਕੇ ਜਾਂਦਾ ਹੈ।
ਅੱਖ ਚ ਨਾ ਮਾਰ ਲਈ।
ਅਸੀਂ ਹੁਣ ਟਾਈਮ ਦੇਖਿਆ ਨਹੀਂ ਹੈਗਾ, ਉਲਝ ਗਏ ਹੁਣ।
ਬਹਿ ਜਾ।
ਦਸ ਮਿੰਟ ਤਾਂ ਲੱਗੂਗੇ,
ਹਾਂ, ਪੰਜ ਸੱਤ ਮਿੰਟ ਤਾਂ ਲੱਗੂਗੇ।
ਦੇਖਦੇ ਬਾਕੀ। ਲਓ ਜੀ ਬਾਈ ਪਹੁੰਚ ਗਏ ਟਿਕਾਣੇ ਪਰ। ਹਾਂਜੀ ਵੀਰ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੈ ਜੀ?
ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ। ਹਾਂਜੀ।
ਹਾਂਜੀ ਜੱਗਾ ਜੀ ਪਹੁੰਚ ਗਏ।
ਤੇਰਾ ਵੀ ਭੋ ਟ੍ਰੇਨ ਦਿਖਿਆ ਸਾਨੂੰ ਲੱਗਿਆ ਵਾ।
ਮੰਮੀ ਦੀ ਯਾਦ।
ਅੱਛਾ, ਅਜੀਬ ਵਾਲਾ।
ਹਾਂ,
ਠੀਕ ਆ ਠੀਕ ਆ ਠੀਕ ਆ ਠੀਕ ਆ।
ਆ ਲਓ ਜੀ ਬਾਈ ਪੰਚੀ ਚ ਵੀ ਜਿੱਤੇ ਵੀਰ ਆਪਣੇ, ਸਰਪੰਚ ਵੀ ਆਪਣੇ ਹੀ ਹੈ,
ਸਾਰੇ ਹੀ ਆਪਣੇ।
ਹਟੇ ਨਹੀਂ ਹੈਗੇ, ਕੀਲੀ ਕੱਢ ਕੇ ਹਟੇ ਆ ਪੱਕੀ। ਹੈਂ
ਪਹਿਲਾਂ ਇੱਥੇ ਗਿੱਲੀ ਗੱਡੀ ਆ।
ਟਰੈਕਟਰ ਵੀ ਖੜਾ ਆਪਣਾ ਉਧਰ ਏ।
ਹਾਂ ਟਰੈਕਟਰ ਵੀ ਦਿਖਾਉਣਾ ਭਾਈ ਜਿਹੜਾ ਅੰਕਲ ਬੱਲੇ ਬੱਲੇ ਕਰਾਤੀ ਟਰੈਕਟਰ ਨੇ। ਹੁਣ ਹੁਣ ਕਿੰਨੀ ਤਰੀਕ ਨੂੰ ਛੱਡਣਾ ਵੀਰੇ?
ਛੇ ਨੂੰ ਪੱਕਾ।
ਸਲਾਹ ਬਣਦੀ ਹੈ ਪੱਕੀ ਸਲਾਹ, ਹੁਣ ਛੇ ਤਰੀਕ ਨੂੰ ਡੇਰਾ ਬਸੀ ਛੱਡਣਾ ਭਾਈ। ਅੰਕਲ ਜਿਹਦਾ ਹੁਣ ਕੱਲ ਟੂਰਨਾਮੈਂਟ ਹੋਇਆ ਉੱਥੇ ਬੰਦੇ ਯਾਦ ਕਰਦੇ ਰਹੇ, ਕਹਿੰਦੇ ਟਰੈਕਟਰ ਨਹੀਂ ਆਇਆ ਆਪਣਾ।
ਸਾਡਾ ਪ੍ਰੋਗਰਾਮ ਤਾਂ ਜੀ ਤਾਂ ਨਹੀਂ ਅਸੀਂ ਪਹੁੰਚੇ ਹੈਗੇ, ਜੋ ਇਹ ਵੀ ਜ਼ਰੂਰੀ ਤਾਂ।
ਹਾਂ ਹਾਂ ਹੂੰ ਵੀ ਬੰਦੇ ਫੈਨ ਹੋ ਗਏ ਟਰੈਕਟਰ ਦੇ, ਯਾਦ ਕਰਦੇ ਆ। ਹੈ ਮਾਨੀ ਵੀਰ, ਬੰਦਿਆਂ ਨੇ ਉੱਥੇ ਟਰੈਕਟਰ ਯਾਦ ਕਰਿਆ ਆਪਣਾ ਵੀ ਉਹ ਟਰੈਕਟਰ ਕਰਕੇ ਆਏ ਅਸੀਂ।
ਹਾਂਜੀ, ਹਾਂ
ਕੋਈ ਨਹੀਂ ਹੁਣ ਛੇ ਤਰੀਕ ਨੂੰ ਦੇਖਦੇ ਆ।
ਦੇਖਦੇ
ਹਾਂ ਜੱਗੇ ਪੱਟਾਂ ਤੇਲ ਲਾ ਲਈ ਹੁਣ, ਠੀਕ ਹੈ, ਭੱਜਣਾ ਨਾਲ ਹੈ, ਉਦਣ ਪੂਰਾ ਭੱਜਿਆ ਬਾਈ।
ਹਾਂ ਜਾਉਂਗੇ। ਹਾਂ ਹਾਂ ਹਾਂ, ਨਾਲ ਉਧਰ
ਕਹਿੰਦੇ ਆ ਖੜਾ ਏ ਉੱਡਣਾ ਜਹਾਜ਼, ਪਾਣੀ ਵਿੱਚੇ ਹੈ, ਪਾਣੀ ਵਿੱਚੇ ਹੈ ਭਾਈ।
ਉਹ ਵਿੱਚ ਆ।
ਹੈ ਜੱਗੇ?
ਹੋਂਗੇ ਨਵੇਂ ਪਵਾ ਕੇ ਛੱਡਣਾ ਛੇ ਨੂੰ।
ਅੱਛਾ ਸੋਲਾਂ ਲੀਟਰ ਭਾਈ। ਇੱਕ ਦੇਖ ਲਓ ਕਿੰਨਾ ਜ਼ੋਰ ਲੱਗਿਆ, ਇੰਜਣ ਦੀ ਮੜੀ ਜਿਹੀ ਵੀ ਲੀਕਿੰਗ ਨਹੀਂ ਹੈਗੀ।
ਲੀਕਿੰਗ ਦਾ ਤਾਂ ਮਤਲਬ ਹੀ ਨਹੀਂ।
ਹੂੰ ਲੈ ਘੋੜਾ ਭਾਈ ਦੇ ਮੂਹਰੇ ਅਸੀਂ ਤਿੰਨ ਬੋਰੀਆਂ ਰੱਖੀਆਂ ਦੀਆਂ।
ਬੰਪਰ ਦੇਖੀ ਹਿੱਟਨ ਕਰਤਾ
ਹਾਂ ਬੋਰੀਆਂ ਨਹੀਂ ਕਰਿਆ ਇਹ।
ਆ ਦੇਖ ਇੱਥੇ ਤਾਂ
ਹਾਂ ਹਾਂ
ਨਟ ਮੁੱਚ ਗਏ।
ਆਏ ਹੋ ਗਿਆ।
ਨਟ ਮੁੱਚ ਗਏ।
ਤਿੰਨ ਕੁਇੰਟਲ ਵਜਨ ਥੋੜਾ ਹੁੰਦਾ ਕਿਤੇ, ਖੜਾ ਹੋ ਕੇ ਵੱਜਿਆ ਜਦ
ਹਾਂ ਹਾਂ,
ਹੂੰ ਸਲਾਂਸਰ ਤਾਂ ਮੈਂ ਕਹਿੰਦਾ ਉਧਰ ਪੈਂਦਾ ਹੀ ਨਹੀਂ ਤਾਂ ਹੈਗਾ।
ਬਾਹਰ ਆ ਦੇ ਹੱਥ ਫੂਕੇ ਵੇ।
ਵਧੀਆ ਚੀਜ਼ ਆ ਸਲਾਂਸਰ ਨਾ ਪਾਵੇ,
ਹਾਂ
ਉਹ ਨਾ
ਵਧੀਆ ਚੀਜ਼ ਆ।
ਉਧਰ
ਨਾ ਗਿਰ ਗਿਆ ਤਾਂ ਹੱਥ ਫੂਕੇ ਵੇ। ਆ ਦੇਖ ਮੈਂ ਉੱਕਣੇ ਹੱਥ ਹਾਂ ਖੋਲੇ ਦੇਣਾ ਉਹ ਤਾਂ।
ਮੈਂ ਟਰਬੋ ਦੇ ਪ੍ਰੈਸ਼ਰ ਗਲੇ ਨਿਕਲ ਕੇ ਗਿਰ ਗਿਆ। ਇਹਦਾ ਖੋਲੇ ਦੇਣਾ ਭਾਈ। ਭਾਈ ਪਿੰਡ ਦੇ ਮੁੰਡਿਆਂ ਨੂੰ ਵੀ ਸ਼ੌਂਕ ਆ, ਕਹਿੰਦੇ ਵੀ ਲੈ ਕੇ ਜਾਣਾ ਛੇ ਤਰੀਕ ਨੂੰ, ਕੁਛ ਮਰਜ਼ੀ ਹੋ ਜਾਵੇ।
ਹਾਂ ਦਿਖਾ ਕੇ ਦੇਣਾ ਹੈ।
ਰੜ ਨੂੰ ਕਿਆ ਹੁੰਦਾ?
ਯਾਰ ਨਵੀਂ ਪਵਾਈ ਉਹ ਦੂਈ ਹੁੰਦੀ ਨਹੀਂ ਤੀ।
ਪੂਰੀ ਧੂੜ ਕੱਢੇ ਵੀ ਬਣ ਜਾਂਦੇ। ਪਨੀਰ ਵਾਲਾ ਪਕੌੜਾ ਚੱਲਦਾ ਕਹਿੰਦਾ।
ਲਓ ਜੀ ਬਾਈ ਫੋਟੋ ਹੋਣ ਲੱਗੀ ਸਾਰਿਆਂ ਦੀ।
ਇੱਥੇ ਥੋੜੇ ਪਿੱਛੇ ਕੱਖ ਨਹੀਂ ਯਾਰ, ਦਰਵਾਜ਼ਾ ਦੇਖੀ ਨਹੀਂ ਹੁੰਦਾ ਵੀ ਥੋੜਾ ਜਿਹਾ ਚੱਕ ਕੇ ਕਰ ਦੇ, ਚੱਕ ਕੇ।
ਬਾਈ ਗੱਲ ਕਹੀ ਵੀ ਸੱਚੀ ਹੋ ਗਈ, ਕੱਪੜੇ ਸਾਰੇ ਹੀ ਖੁੱਲ ਗਏ ਹਲਵਾਈ।
ਹਾਂ, ਦੇਖਿਆ ਸਵੇਰੇ ਗਿਣਾਏ ਤੇ ਚਾਰ
ਬਾਈ ਚਾਰ ਤੇ
ਭੱਗ ਗਿਆ, ਚਾਰ ਤੇ ਗਿਣੇ ਗਿਣਤੀ ਜਾਨ ਪੂਰੇ,
ਹੁਣ ਦੋ ਰਹਿ ਗਏ, ਕਿੱਕੇ ਰਹਿ ਗਿਆ।
ਇੱਕੋ ਰਹਿ ਗਿਆ ਬਸ।
ਕੰਮ ਵੀ ਖਾਸਾ ਕਰਤਾ ਭਾਈ,
ਹੋਈ ਕੰਮ ਮੈਨੂੰ ਲੱਗਦਾ।
ਹਿੰਮਤ ਮਾਰੀ ਕਹਿੰਦੇ ਮਿਸਤਰੀ ਨੇ ਬਹੁਤ, ਹਲਵਾਈ ਨੇ।
ਇਹਦਾ ਦਿਮਾਗ ਘੁੰਮਦਾ ਇਹਦਾ, ਲੰਗ ਮਾਰ ਕੇ ਤੁਰਨ ਲੱਗ ਗਿਆ ਨਾ।
ਹੁਣ ਤੇ ਹੀ
ਮੇਰੇ ਸੱਟ ਲੱਗੀ ਹੋਈ ਆ,
ਇਹਦੇ ਸੱਟ ਲੱਗੀ ਹੋਈ ਬਸ, ਠੀਕ ਹੈ।
ਸੱਟ ਵੱਜੀ ਵੀ ਆ।
ਲੱਤ ਮਰ ਗਈ ਖੱਚਰ ਦੇ ਭਾਵੇਂ ਛੋੜੀ ਤੇ
ਖੱਚਰ ਨੇ ਦੱਸ ਘੋੜਾ ਘੂੜਾ ਤਾਂ ਮੰਨਿਆ ਮਾਰੀ ਵੀ, ਖੱਚਰ ਨੇ ਲੱਤ ਮਾਰੀ ਵੀ।
ਉਹ ਫਿਰ ਇੱਕ ਦਿਨ ਇਹਨੇ ਜ਼ਿਆਦਾ ਪੀ ਲਈ ਸੀ ਕਿਤੇ ਪ੍ਰੋਗਰਾਮ ਦੇ ਵਿੱਚ, ਖੱਚਰ ਨੂੰ ਆਪਣਾ ਆੜੀ ਸਮਝ ਹੀ ਗਿਆ ਇਹ।
ਜੋੜਾ ਪੱਠੀਆਂ ਕਿੱਥੇ ਆ?
ਪੰਗਾ ਲੈ ਲਿਆ ਹੈ।
ਖੱਚਰ ਨੂੰ ਆੜੀ ਸਮਝ ਗਿਆ ਤਾਂ ਅੱਛਾ, ਮੈਂ ਮੇਲੇ ਪਰ ਚਲੇ ਗਿਆ ਖੱਚਰ ਦੇ ਨਾਲ।
ਨਾ ਮੇਲਾ ਦਾ ਉਹਦੇ ਉਹਨੂੰ ਆਦਤ ਦੇ ਪਿੱਛੇ ਨੂੰ ਬੰਬੂਆਂ ਦੇ ਵਿੱਚ ਹੀ ਕੱਢ ਕੇ ਲੱਤ ਲਾਉਣ ਦੀ, ਮੈਂ ਉਹ ਲੱਤ ਲਟਕਾ ਲਈ
ਅੱਛਾ, ਓ
ਨਹੀਂ ਬਾਈ ਫਿਰ ਸੱਟ
ਆ ਖੁਰੀ ਵੱਜੀ ਉਹਦੇ।
ਓਏ ਹੋਏ ਹੋਏ, ਅੱਡੀ
ਹੱਡੀ ਠੀਕ ਨਹੀਂ?
ਨਾ ਐ ਤੇਲ ਦਾ ਵਿੱਚ ਆ ਚੱਪਣੀ ਫੁੱਟੀ ਹੋਈ,
ਚੱਪਣੀ ਉਹ ਟੁੱਟੀ ਆ ਬਸ, ਹੱਡੀ ਤਾਂ ਠੀਕ ਹੀ ਹੈ।
ਹੱਡੀ ਠੀਕ ਹੈ,
ਚੱਪਣੀ ਫੁੱਟੀ ਹੋਈ ਆ।
ਹੈਗੇ ਸਾਡੇ ਇੱਥੇ ਘੁਮਾਰ ਪਵਾ ਲੂੰਗੇ, ਬਥੇਰੀਆਂ
ਠੀਕ ਹੈ।
ਹਾਂ ਬੋਲ
ਚੱਪਣੀਆਂ ਬਣਾਈਆਂ ਉਹਨਾਂ ਨੇ ਦੁਬਾਰਾ।
ਦੱਸ ਕਿਹੜੀ ਪਾਉਣੀ ਹੈ
ਜਾਤੇ ਮੈਂ ਬੋਲਿਆ ਵੀ ਜੇਕਰ ਐ ਤੁਰਦਾ ਜਾਣ ਕੇ ਹੋਰ ਲੰਗ ਲੱਗ ਗਿਆ ਮਾਰਨ ਦੇ ਕਿਤੇ।
ਨਾ ਲੰਘਦਾ ਮੈਂ ਸਿਆਲ ਚ ਬਹੁਤ ਔਖਾ ਰਹਿੰਦਾ,
ਬਾਈ? ਦਰਦ ਕਰਦੀ ਹੈ?
ਨਾ ਹੁਣ ਗਰਮੀ ਹੈ,
ਮੈਂ ਫੁੱਲ ਦਰਦ ਕਰਦੀ ਆ।
ਮੇਰਾ ਹੈਗਾ ਜੀ।
ਨਾ ਹੁਣ ਗਰਮੀ ਤਾਂ ਨਹੀਂ।
ਲਓ ਜੀ ਬਾਈ ਹੁਣ ਵੱਟਣੇ ਲੱਡੂ। ਹਾਂ ਵਿੰਦਰ, ਲੱਡੂ ਵਾਲਾ ਮਸਕ ਆ ਗਿਆ।
ਸਵੇਰ ਦਾ ਉਰੀ ਆ, ਉਹਨੇ ਘੁੰਮਦਾ ਬੂਟ ਪਾ ਕੇ।
ਹਾਂ ਕੀ ਲੱਡੂ ਵੱਟਣੇ? ਉਹ ਮੇਰਾ ਭੋਗ ਵਜਾ ਕੇ ਆਏ ਆ ਹਰੀਪੁਰ।
ਹਾਂ, ਸਵੇਰ ਦਾ ਭੋਗ ਪਰ ਜਾ ਕੇ ਆਏ ਆ।
ਕਰਨ ਛੱਡਿਆ ਮੜ ਯਾਰ, ਛੱਡਿਆ। ਮੈਂ ਕਹਾ ਕੇ
ਮੈਂ ਵੀ
ਕਿੱਦਣ ਹੈ?
ਤੇ ਚੱਲ ਚਲੇ ਗਿਆ ਨਾ ਕੰਮ ਦੇ
ਆ ਜਾ। ਉਹ ਕਿੱਦਣ ਹੈ ਮਹਿੰਦੀ?
ਹੈ ਪਰਸਾਂ
ਲੈ। ਹਾਂਜੀ ਉਹ ਪੰਮੂ ਨੰਗੇ ਪੈਰ ਯਾਰ, ਚੱਪਲਾਂ ਦਾ ਪਾਇਆ ਆਇਆ ਵਿਆਹ ਨਾ ਦੇ ਤੂੰ। ਸਤਿ ਸ੍ਰੀ ਅਕਾਲ। ਹੋਰ ਫਿਰ ਜਸ਼ਨ ਨਾ ਤੈਂ ਚੁੰਨੀ ਚੁੰਨੀ ਲਈ ਠੰਡ ਲਾਉਣੀ ਤੁਸੀਂ ਨਾ ਕੇ
ਠੀਕ ਆ।
ਉਹ ਤੂੰ ਕਿੱਧਰ ਘੁੰਮਦਾ?
ਕੱਪੜੇ ਕੁੱਪੜੇ ਪਾ ਕੇ ਆਓ।
ਆਏ ਕਰੀ
ਬਾਈਆਂ ਨੇ ਟੌਰ ਕੱਢਤੀ।
ਲਾਣਾ।
ਹਾਂ ਦੱਸੋ ਬਾਈ ਕਾਹਦੀ ਆਫਰ ਹੈ ਮੇਰੇ ਵੱਲ ਤੇ ਕਿਆ ਚਾਹੀਦਾ ਹੈ?
ਹੋਮ ਥੀਏਟਰ ਤੇਰਾ ਪੁਰਾਣਾ ਹੈ, ਟੁੱਟਿਆ ਬਸ ਸਰ ਗਿਆ।
ਮਿਲ ਗਿਆ ਆਮਨੇ ਕੋ ਹੈਗਾ ਏ, ਹੀਲਾ ਹੋ ਗਿਆ।
ਠੀਕ ਆ ਜਾ।
ਉਹ ਕਾਕੇ ਨੂੰ ਛੱਡ ਕੇ
ਤੂੰ ਕਿੱਥੇ ਚੱਲਿਆ ਨੇ ਟੌਰ ਕੱਢ ਕੇ?
ਮੈਂ ਤਾਂ ਪ੍ਰੋਗਰਾਮ 'ਤੇ ਜਾ ਕੇ ਆਇਆ, ਭੋਗ ਤਾਂ ਉੱਥੇ ਤੇ ਆਇਆ।
ਮਾੜੇ ਜਿਹੇ ਭਾਈਆਂ ਨਾਲ ਕੰਮ ਕਰਾ ਦੇ, ਇਹਨਾਂ ਨੂੰ ਬੰਦੇ ਦੀ ਲੋੜ।
ਨਾ ਨਾ ਮੈਂ ਹੁਣ ਇਹਨਾਂ ਨੂੰ ਦੱਸਤਾ ਵੀ ਆਇਆ, ਇਹਨੇ ਕਹਿੰਦੇ ਸਾਡੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਹੈ ਵੀਰੇ ਬੰਦੇ ਫੁੱਲ ਹੈ, ਬੰਦੇ ਫੁੱਲ ਹੈ, ਕਹਿੰਦੇ ਟੈਨਸ਼ਨ ਨਹੀਂ ਲੈਣੀ ਹੈਗੀ।
ਇਹ ਤੇਰੀ ਮੰਮੀ ਦਾ ਵੀ ਫੋਨ ਵੀ
ਹਾਂ ਛੋਟੂ ਕੱਖ ਪਾਇਆ ਅੱਠ ਵਜੇ ਨਾ ਡੰਗਰਾਂ ਨੂੰ ਕੱਖ ਪਾਇਆ ਆ ਕਿ ਡੰਗਰ ਨਹੀਂ ਪਤਾ ਕਿੱਥੇ ਆ ਬਾਈ। ਤੁਹਾਡੇ ਕੋਲ ਹੈ? ਹਾਂ, ਇਹ ਸਾਡੇ ਹੀ ਬੰਦਾ ਹੈ ਜਸ਼ਨ। ਲਓ ਜੀ ਬਾਈ, ਡੀਸੀ ਬਾਈ
ਸਤਿ ਸ਼੍ਰੀ ਅਕਾਲ ਜੀ।
ਕਿੱਧਰ ਡਿਊਟੀ ਡੀਸੀ ਬਾਈ?
ਬਾਹਰ ਘਰੇ ਤਾਂ ਜੀ।
ਨਾ ਹੁਣ ਨੇਤਰ ਬਾਈ ਨਾ ਕਰਨੀ ਆ।
ਦੇ ਮਾਂ ਪਹਿਲਾਂ ਦੋ ਦਵਾਈ ਲੈ ਕੇ ਹਟਿਆ ਹੁਣ, ਉਹ ਢਿੱਲਾ ਜਿਹਾ ਪਿਆ।
ਢਿੱਲਾ ਮਿਸਾ।
ਤਾਂ ਮੈਂ ਕੱਲ ਨਾ ਰੂਪੋ ਨੂੰ ਛਾਟ ਲੈਣ ਚਲੇ ਗਏ ਚੱਪਲਾਂ ਪਾ ਕੇ, ਉਹ ਸਾਰੀ ਹਵਾ ਹੀ ਲੱਗੀ ਪੈਰਾਂ ਨੂੰ।
ਹਾਂ, ਇੱਕ ਗੱਲ ਆ ਭਾਈ ਡੀਸੀ, ਤੂੰ ਠੰਡ ਜ਼ਿਆਦਾ ਮੰਨਦਾ, ਮੈਂ ਦੇਖ ਲਿਆ। ਡੈਡੀ ਇਹ ਹੁਣ ਤੇ ਦਸਤਾਨੇ ਪਾਉਣ ਲੱਗ ਗਿਆ ਭਾਈ।
ਮੈਂ
ਚਲ ਕੋਈ ਨੀ, ਚੰਗੀ ਗੱਲ ਹੈ।
ਹੈਂ?
ਬਾਈ ਕੇਅਰ ਆਪਣੀ ਚੰਗੀ ਆ।
ਅੱਛਾ, ਸਰੀਰ ਦੇ ਉੱਪਰ ਕੁਛ ਨਹੀਂ।
ਹੁਣ ਠੀਕ ਆ। ਗੱਲ ਸੁਣ ਲੈ ਪਹਿਲਾਂ ਮੇਰੀ, ਪਰਮਾਰ ਕੋਲ ਚਲੇ ਜਾ ਪੰਜ ਦਿਨ ਬਾਅਦ ਫੇਰ ਕਹਿੰਦਾ ਦੋ ਸੌ ਰੁਪਏ ਪਰਚੀ ਦੇ ਦੂ।
ਹਾਂ ਹੂੰ
ਫੇਰ
ਭਾਈ ਡਾਕਟਰਾਂ ਨੇ ਤਾਂ ਆਪਣਾ ਲੈਣੀ ਹੀ ਹੈ, ਤਾਂ ਹੀ ਚੱਲਦੇ ਆ।
ਉਹ ਪੰਜ ਪੰਜ ਦਿਨ ਟੱਪਣ ਨਹੀਂ ਦਿੰਦੇ ਪਰਚੀ ਤੇ ਦੋ ਸੌ ਕਹਿ ਦਿੰਦੇ ਆ।
ਆਏਂ ਤਾਂ ਬਾਈ ਹੁਣ ਡੀਸੀ ਨੇ ਵਿਆਹ ਵਿਆਹ ਰਾਜੀ ਹੋ ਜਾਣਾ, ਹੁਣ ਇਹਨੂੰ ਤਕੜਾ ਰੱਖਣਾ ਹੈ।
ਉਹ ਨਹੀਂ,
ਹਲਵਾਈਆਂ ਕੋ ਕਿਹੜਾ ਮਾਰੇਗਾ ਤਾਂ ਆਪੇ ਤਕੜਾ ਹੋ ਜਾਣਾ।
ਉਹ ਬੱਬਾ
ਇੱਕ ਤਾਂ ਕਹਿੰਦਾ ਖਾ ਕੇ ਤਕੜਾ ਹੁੰਦਾ, ਤਾਂ ਦੇਖ ਕੇ ਤਕੜਾ ਹੋ ਜਾਣਾ।
ਉਹ ਬੱਬਾ ਰਹਿਣ ਦੇ, ਤੂੰ ਜਾਣਾ।
ਨਹੀਂ ਨਹੀਂ, ਹੋਰ ਨਹੀਂ ਟੈਂਟ ਲੱਗ ਗਿਆ ਬਾਈ?
ਵਧੀਆ। ਟੈਂਟ ਤਾਂ ਲੱਗੇ ਜਾਣਾ,
ਟੈਂਟ ਆ ਗਿਆ, ਹਲੇ ਲੱਗਿਆ ਨਹੀਂ ਕਿ ਲੱਗ ਜਾਣਾ?
ਲੱਗ ਜਾਣਾ ਟੈਂਟ, ਲੱਗ ਜਾਣਾ ਬਾਈ।
ਬਸ ਠੀਕ ਹੈ, ਐਨ ਬਣਾਤਾ ਜੱਚੂਗਾ ਡੀਸੀ ਟੈਂਟ।
ਫੇਰ ਤਾਂ ਵਧੀਆ ਬਣਿਆ ਪਿਆ। ਹੂੰ ਟੈਂਟ ਬਾਈ ਜੱਜਦਾ ਪਿੰਡ, ਜਿਹੜਾ ਪਿੰਡ ਦਾ ਵਿਆਹ ਹੁੰਦਾ ਨਾ, ਉਹ ਜੱਜਦਾ ਹੀ ਹੁੰਦਾ ਹੈ।
ਹਾਂ, ਪਿੰਡ ਦਾ ਵਿਆਹ ਪਿੰਡ ਦਾ ਹੀ ਹੁੰਦਾ ਬਾਈ। ਅੱਜ ਵੀ ਪਿੰਡ 'ਚ ਦੋ ਵਿਆਹ ਏ, ਇੱਕ ਬਰਾਤ ਚੜੀ ਆ ਤੇ ਇੱਕ ਕੁੜੀ ਦਾ, ਇੱਕ ਮੁੰਡੇ ਦਾ, ਹਨਾ ਜੀ?
ਹਾਂ ਹਾਂ
ਹੋਰ ਹਾਂ ਭਾਈ, ਗੱਡੀ ਵਿਚਾਰੀ ਹੁਣ ਬਾਹਰ ਕੱਢੀ ਹੈ। ਇੱਕ ਵਾਰ ਮੈਂ ਭਰਿੰਡਾ ਵੀ ਲੱਗ ਗਿਆ ਤੀਆਂ, ਪਰ ਇਹ ਚੱਲਦੀ ਹੋ ਗਈ, ਜਾਨ ਹੈਗੀ ਐ।
ਬਾਈ ਆਪਾਂ ਗੁੱਗੇ ਦੇ ਕਰਦੇ ਤਾਂ ਭੰਡਾ ਮੋਲ ਲੱਗੀ ਜਾਂਦੀ ਚ, ਮੇਰਾ ਮਕਾਨ ਦਾ ਕੰਮ ਚੱਲਦਾ ਤਾਂ।
ਹਾਂ, ਲੱਗੇ ਵੇ ਤੇਰਾ। ਹਾਂ ਦੇਖ ਲੈ, ਸਮੇਂ ਸਮੇਂ ਦੀ ਗੱਲ ਹੈ।
ਟਾਰਜਨ ਆ ਬਾਈ ਇਹ,
ਅੱਜ ਇਹ ਚਲੋ ਚੱਲਦੀ ਹੋ ਗਈ।
ਟਾਰਜਨ ਆ ਬਾਈ ਬੰਦਾ।
ਟਾਰਜਨ ਹੈ ਇੱਧਰ ਡੈਡੀ ਬੈਠੇ ਜੀ। ਲਓ ਜੀ ਬਾਈ, ਕੁਰਸੀਆਂ ਲਾਤੀਆਂ ਟੈਂ ਦੇ ਵਿੱਚ ਤੇ ਰੋਟੀ ਚੱਲ ਵੀ।
ਉਹ ਵੀ ਬਿਜੀ ਆ ਉੱਥੇ ਹੁਣ ਹਲਵਾਈ ਲੱਗੇ ਵੇ ਤੇ ਭੱਟੀਆਂ ਤੇ ਵੱਜਦੇ ਤਾਂ ਪਤਾ ਨਹੀਂ ਲੱਗਦਾ। ਹਾਂ ਠੀਕ ਆ।
ਰੀਤ ਵੀ ਪਹੁੰਚ ਗਈ ਤਿਆਰ ਹੋ ਕੇ। ਰੀਤ ਮੋਟੇ ਕੱਪੜੇ ਪਾ ਲਏ,
ਹਾਂ,
ਬੇਲ ਜਾ ਹੋ ਗਿਆ ਬਾਈ ਹੁਣ। ਟੋਮੀ ਵੀ ਦੇਖਦਾ ਵੀ ਮੈਂ ਕਿੱਥੇ ਫਸ ਗਿਆ ਅੱਜ, ਬੰਦੇ ਹੀ ਆਈ ਜਾਂਦੇ
ਭੌਂਕ ਭੌਂਕ ਕੇ ਗਲਾ ਸੁੱਕ ਗਿਆ ਉਹਦਾ, ਹੁਣ ਉਹ ਵੀ ਠੰਡਾ ਹੋ ਗਿਆ।
ਬਾਈ। ਇਹਦੇ ਇਹ ਵੀ ਸ਼ਿਫਟ ਕਰਨਾ, ਇਹ ਵੀ ਆਸੇ ਪਾਸੇ ਬੰਨ ਕੇ ਆਉਣਾ ਪੈਣਾ।
ਹਾਂ, ਉਹਨੂੰ ਉਧਰ ਬੰਦ ਹੋ ਗਿਆ, ਦਿਨ ਦਿਨ ਉਧਰ ਬੰਦ ਹੀ ਕਰਨਾ, ਸ਼ਾਮ ਨੂੰ ਆਪਣਾ ਉਰੇ ਆ ਜਾ ਕਰਨਾ ਉਹਨੇ ਆਪਣੀ ਡਿਊਟੀ ਪਰ।
ਨਾ ਨਾ ਠੀਕ ਭਾਈ, ਇਹਦੀ ਲਾਗ ਪਰ ਜਗ੍ਹਾ ਹੈਗੀ ਆ, ਇਹ ਉੱਧਰ ਬੰਨ ਦੇਣਾ।
ਅਜੇ ਤਾਂ ਰਸਤੇ ਚ ਆਪਣਾ ਉਹਨਾਂ ਨੂੰ ਗਲਾਸ ਲਿਆਉਂਦੇ ਨਹੀਂ ਸਰਵੀਤ ਨੇ।
ਲਓ ਜੀ ਬਾਈ, ਨਿਆਣੇ ਕਹਿੰਦੇ ਵਿਆਹ ਦੇ ਘਰ ਗੇੜਾ ਮਾਰ ਕੇ ਆ ਗਏ। ਹਾਂਜੀ ਜੀ ਲੱਗਿਆ? ਹਾਂ ਹਾਂਜੀ ਬਾਈ, ਮੁੜਿਆ ਏ? ਹਾਂ ਘੁੰਮਿਆ ਏ? ਹੋਰ ਫਿਰ ਕੌਣ ਕੌਣ ਆਇਆ ਮਾਲਾ?
ਠੀਕ ਹੈ। ਕਿੱਥੇ?
ਤੁਸੀਂ
ਮੈਂ ਮੈਂ ਮੇਰੇ ਮੰਮਾ।
ਮੰਮਾ ਕਿੱਥੇ ਗਏ?
ਮੰਮਾ ਰੋਪੜ।
ਆ ਰੋਪੜ ਘੁੰਮਣ ਗਏ, ਸ਼ਾਪਿੰਗ ਕਰਨ ਗਏ ਲਾਦੇ ਹੈ। ਕੀ ਕਰਨ ਗਏ?
ਸ਼ੋਪਿੰਗ।
ਹਾਂ ਬਈ। ਹਾਂ ਮੰਮੂ, ਚੱਪਲਾਂ ਮਿਲਿਆ ਨਹੀਂ ਫਿਰ? ਕਹਿੰਦੇ ਚੱਪਲਾਂ ਖੋ ਗਈਆਂ ਵਿਆਹ 'ਚ, ਮੁੰਡੇ ਦੇ ਮਿਲਿਆ ਨਹੀਂ ਹੈਗੀਆਂ। ਦੱਬਦੇ ਕਿਤੇ ਪੈਂਟ ਪਾਈ ਐ।
ਜਦੋਂ ਹੁਣ ਉਰੀ ਰਹੂੰਗਾ ਕਿ ਜਾਣਾ ਅੱਜ?
ਜਾਣਾ ਹੈ ਕੱਲ ਨੂੰ, ਸਕੂਲ ਪੇਪਰ ਆ ਜਾ ਸਕੂਲ ਦਾ।
ਵਿਆਹ ਨੀ ਦੇਖਣਾ?
ਵਿਆਹ ਤਾਂ ਕੱਲ ਨੂੰ ਆ।
ਕੱਲ ਨੂੰ ਕਿੱਥੇ ਕਿ ਵਿਆਹ ਵੀ ਦੇਣੇ ਆਉਂਗਾ ਹੁਣ?
ਪਰਸੋਂ ਪਰਸੋਂ ਵਿਆਹ ਕੱਲ ਨੂੰ ਵੀ ਆਉਂਗਾ, ਪਰਸੋਂ ਨੂੰ ਵੀ। ਕਾ ਕਾ ਕੱਲ ਵੀ।
ਹਾਂ, ਦਬਦਾ ਕਿਤੇ। ਹਾਂ,
ਕੱਲ ਤਾਂ ਮਹਿੰਦੀ ਆ।
ਝੂਠ ਕੌਣ ਕਹਿੰਦਾ ਹੈ?
ਮਹਿੰਦੀ ਆ।
ਕੌਣ ਕਹਿੰਦਾ ਹੈ?
ਪਤਾ ਹੈ ਮੈਨੂੰ।
ਹਾਂ, ਪਤਾ ਹੈ।
ਹੂੰ।
ਅੱਛਾ ਜੈਸਮੀਨ, ਜਸ਼ਨ, ਗੱਡੀ ਦੇ ਦੂਰੇ ਹੋ ਕਿਤੇ, ਉਹੀ ਨਾ ਗਾਹਾਂ ਨੂੰ ਰੁੜ ਜਾਵੇ, ਠੀਕ ਆ?
ਇਹ ਕਿਆ?
ਰੋਡ 'ਤੇ ਖੜੀ ਹੈ ਵੈਸੇ, ਇੱਟ ਤਾਂ ਮੂਹਰੇ ਲਾਈ ਵੀ ਹੈ। ਲਓ ਜੀ ਬਾਈ, ਆਪਾਂ ਵੀ ਹਰੀਪੁਰ ਜਾਏ ਬਾਈ, ਆਪਣੇ ਵੀਰ ਨੇ ਸ੍ਰੀ ਅਖੰਡ ਪਾਠ ਸਾਹਿਬ ਕਰਾਇਆ ਤਾਂ ਉੱਥੇ ਦੇ ਬਾਹਰ ਮਾ ਕਹਿੰਦੇ ਹੁਣ ਪਿੰਡ ਆ ਗਏ। ਨੇਤਰ ਬਾਈ ਨਾ ਕਹਿੰਦੇ ਗੇੜਾ ਮਾਰ ਕੇ ਘਰ ਨੂੰ ਆਏ ਆ, ਕਹਿੰਦੇ ਲੋਅਰ ਪਾਉਣੀ ਆ ਹੁਣ, ਪੈਂਟ ਖੋਲਤੀ। ਹਾਂਜੀ ਪੰਮੂ, ਗੇੜਾ ਲਾਉਣਾ? ਲਾ ਦੇ ਫਿਰ।
ਇਹ ਤਾਂ ਆਪਣਾ ਲਾਈ ਜਾਂਦਾ ਏ।
ਲਾਈ ਜਾਂਦਾ, ਡਰਦਾ ਨਹੀਂ?
ਨਾ।
ਲੈ ਦਬਦਾ ਕਿਤੇ, ਬੂਟਿਆਂ ਦੇ ਵਿੱਚ ਨੂੰ ਖਹਿ ਕੇ ਲੰਘਦਾ ਹੈ। ਇੱਕ ਆ ਫਰਸ਼ ਪਾਇਆ ਤਾਂ ਬਾਈ ਉਦੋਂ ਹੀ ਦਬ ਗਿਆ ਤਾਂ ਇਹ ਵੀ ਪੱਕ ਗਿਆ ਹੁਣ। ਉਹ ਵਿੱਚ ਨਾ ਵੱਜੀ ਗੱਡੀ, ਮਾ ਨਾ ਮਾਰੀ, ਦੇਖੀ, ਇੰਨੀ ਕਿਰਪਾ ਰੱਖੀ।